Pind Sekha de Nregha majdura ne ਆਪਣੀਆਂ ਹੱਕੀ ਮੰਗਾਂ ਦੇ ਸਬੰਧ ਵਿੱਚ ADC Barnala nu ditta mang pater. Malwa Vision ਦੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਮੇਟ ਰੀਨਾ ਕੌਰ, ਮੇਟ ਰਮਨਦੀਪ ਕੌਰ ਅਤੇ ਨਰੇਗਾ ਮਜ਼ਦੂਰ ਮਾਤਾ ਬਲਬੀਰ ਕੌਰ ਨੇ ਦੱਸਿਆ ਕਿ ਸਾਡੇ ਪਿੰਡ ਸੇਖਾ ਵਿਖੇ ਨਰੇਗਾ ਮਜ਼ਦੂਰਾਂ ਦੀਆਂ 6 ਟੀਮਾਂ ਬਣਾਈਆਂ ਹੋਈਆਂ ਹਨ, ਜਿਨ੍ਹਾਂ ਵਿੱਚੋਂ ਸੈਕਟਰੀ ਵੱਲੋਂ 4 ਟੀਮਾਂ ਨੂੰ ਪੂਰਾ ਅਤੇ ਸਹੀ ਕੰਮ ਨਹੀਂ ਦਿੱਤਾ ਜਾਂਦਾ, ਜਿਵੇਂ ਕਿ 2 ਟੀਮਾਂ ਤੋਂ ਸਾਫ਼ ਸੁਥਰਾ ਕੰਮ ਅਤੇ ਆਸਾਨ ਕੰਮ ਕਰਵਾਇਆ ਜਾਂਦਾ ਹੈ, ਜਦ ਕਿ 2 ਟੀਮਾਂ ਦੇ ਮੁਕਾਬਲੇ 4 ਟੀਮਾਂ ਤੋਂ ਪਿੰਡ ਦੇ ਗੰਦ ਦਾ ਕੰਮ, ਜਿਵੇਂ ਕਿ ਕੱਸੀਆਂ, ਗੰਦੇ ਨਾਲਿਆਂ ਦੀ ਸਫਾਈ ਵਗੈਰਾ ਦਾ ਕੰਮ ਲਿਆ ਜਾਂਦਾ ਹੈ। ਬਹੁਜਨ ਸਮਾਜ ਪਾਰਟੀ ਬਰਨਾਲਾ ਦੇ ਸ਼ਹਿਰੀ ਪ੍ਰਧਾਨ ਗਿਆਨੀ ਹਰੀ ਰਾਮ ਨੇ ਮੰਗ ਪੱਤਰ ADC Barnala ਨੂੰ ਸੌਂਪਦੇ ਹੋਏ ਬੇਨਤੀ ਕੀਤੀ ਕਿ ਬਜ਼ੁਰਗਾਂ ਨੂੰ ਕੱਸੀਆਂ ਅਤੇ ਠੰਡ ਦੇ ਮੌਸਮ ਵਿੱਚ ਪਾਣੀ ਵਾਲੇ ਨਾਲਿਆਂ ਵਿੱਚ ਉਤਰਨ ਲਈ ਮੁਸ਼ਕਲ ਆਉਂਦੀ ਹੈ। ਕਿਰਪਾ ਕਰਕੇ 6 ਦੀਆਂ 6 ਟੀਮਾਂ ਨੂੰ ਕੰਮ ਇੱਕੋ ਜਿਹਾ ਵੰਡ ਕੇ ਦੇਣ ਲਈ ਹੁਕਮ ਜਾਰੀ ਕਰਕੇ ਨਰੇਗਾ ਮਜ਼ਦੂਰਾਂ ਨੂੰ ਇਨਸਾਫ ਦਿੱਤਾ ਜਾਵੇ। ਸਰ, ਆਪਣਾ ਨਾਂ ਦੱਸੋ।
ਮੇਰਾ ਨਾਮ ਗਿਆਨੀ ਹਰੀ ਰਾਮ ਜੀ, ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਬਹੁਜਨ ਸਮਾਜ ਪਾਰਟੀ ਬਰਨਾਲਾ। ਤੇ ਮੈਂ ਅੱਜ ਪਿੰਡ ਸੇਖਾ ਦੇ ਮਨਰੇਗਾ ਦੇ ਵਰਕਰਾਂ ਨਾਲ ਆਇਆ ਹਾਂ। ਬਹੁਜਨ ਸਮਾਜ ਪਾਰਟੀ ਵੱਲੋਂ ਅਗਵਾਈ ਕਰਦੇ ਆ ਵੀ ਪਿੰਡ ਸੇਖਾ ਦੇ ਵਿੱਚ ਮਨਰੇਗਾ ਦੀਆਂ 6 ਟੀਮਾਂ ਬਣੀਆਂ ਹੋਈਆਂ। 6 ਟੀਮਾਂ ਦੇ ਵਿੱਚੋਂ 2 ਟੀਮਾਂ ਨੂੰ ਰੁਜ਼ਗਾਰ ਕੰਮ ਪੂਰੇ ਦਿਨ ਦਿੱਤਾ ਜਾਂਦਾ ਹੈ, 2 ਟੀਮਾਂ ਨੂੰ ਸਾਫ਼ ਸੁਥਰਾ ਕੰਮ ਦਿਆ ਜਾਂਦਾ ਹੈ, 4 ਟੀਮਾਂ ਨੂੰ ਵਧੀਆ ਢੰਗ ਨਾਲ ਕੰਮ ਨਹੀਂ ਦਿਆ ਜਾਂਦਾ, ਪੂਰੇ ਦਿਨ ਲਵਾਏ ਨਹੀਂ ਜਾਂਦੇ, 4 ਟੀਮਾਂ ਨੂੰ ਗੰਦਗੀ ਦਾ ਹੀ ਕੰਮ ਮਿਲਦਾ ਹੈ। ਅੱਜ ਇਹ ਪਿੰਡ ਦੇ ਬਜ਼ੁਰਗਾਂ ਵੱਲੋਂ, ਮਨਰੇਗਾ ਟੀਮਾਂ ਵੱਲੋਂ ਬੇਨਤੀ ਹੈ ਵੀ ਜਿਹੜਾ ਇਹ ਕੰਮ ਦਿੱਤਾ ਜਾਂਦਾ ਮਨਰੇਗਾ ਦਾ, ਸਭ ਨੂੰ ਵੰਡਵਾਂ ਕੰਮ ਦਿੱਤਾ ਜਾਵੇ। ਪਿੰਡ ਦਾ, ਸ਼ਹਿਰ ਦਾ, ਨਾਲੀਆਂ ਦਾ ਜੋ ਵੀ ਹੈ ਕੰਮ, ਸਭ ਨੂੰ ਸਾਫ਼ ਸੁਥਰਾ ਤੇ ਪਿੰਡ ਵਾਲਾ ਨਾਲੀਆਂ ਵਗੈਰਾ ਦਾ ਕੰਮ ਵੰਡ ਕੇ ਦਿੱਤਾ ਜਾਵੇ। ਸਭ ਦੀਆਂ ਬਰਾਬਰ ਦਿਹਾੜੀਆਂ ਲਵਾਈਆਂ ਜਾਣ। 4 ਟੀਮਾਂ ਦੀਆਂ ਦਿਹਾੜੀਆਂ ਪੂਰੀਆਂ ਨਹੀਂ ਲੱਗਦੀਆਂ, 2 ਟੀਮਾਂ ਦੀਆਂ ਦਿਹਾੜੀਆਂ ਪੂਰੀਆਂ ਲਾਈਆਂ ਜਾਂਦੀਆਂ ਹਨ। 2 ਟੀਮਾਂ ਨੂੰ ਸਾਫ਼ ਸੁਥਰਾ ਕੰਮ ਦਿੱਤਾ ਜਾਂਦਾ ਹੈ, 4 ਟੀਮਾਂ ਨੂੰ ਗੰਦ ਮੰਦ ਦਾ ਕੰਮ, ਖਾਸ ਕਰਕੇ ਗੰਦ ਮੰਦ ਦਾ ਕੰਮ ਦਿੱਤਾ ਜਾਂਦਾ ਹੈ। ਇਹ ਗੱਲ ਉਹ ਵੀ ਪੂਰੇ ਦਿਨ ਨਹੀਂ ਲਵਾਏ ਜਾਂਦੇ।
ਉਹ ਨਹੀਂ ਪੂਰਾ ਲਵਾਇਆ ਜਾਂਦਾ,
ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਬੇਨਤੀ ਲੈ ਕੇ ਆਏ ਹਾਂ, ਨਾ ਕਿ ਅਸੀਂ ਧਰਨਾ ਦੇਣ ਆਏ ਹਾਂ। ਅਸੀਂ ਬੇਨਤੀ ਲੈ ਕੇ ਆਏ ਹਾਂ ਵੀ ਇਹਨਾਂ ਨੂੰ ਸਾਫ਼ ਸੁਥਰਾ ਕੰਮ ਰਲਵਾਂ ਦਿੱਤਾ ਜਾਵੇ ਤੇ ਇਹਨਾਂ ਦੇ ਚਾਰੇ ਟੀਮਾਂ ਨੂੰ ਪੂਰਾ ਉਹ 2 ਟੀਮਾਂ ਦੇ ਬਰਾਬਰ ਤੇ ਕੰਮ 6 ਟੀਮਾਂ ਨੂੰ ਬਰਾਬਰ ਦਾ ਦਿੱਤਾ ਜਾਵੇ। ਅਸੀਂ ਮਾਨਯੋਗ ਡਿਪਟੀ ਕਮਿਸ਼ਨਰ ਤੋਂ ਆਸ ਰੱਖਦੇ ਹਾਂ ਵੀ ਸਾਨੂੰ ਇਹ ਸਕੀਮ ਦੇ ਤਹਿਤ ਜੋ ਚਾਰੇ 6 ਟੀਮਾਂ, 6 ਟੀਮਾਂ ਨੂੰ ਬਰਾਬਰ ਕੰਮ ਦਿੱਤਾ ਜਾਊਗਾ। ਬਰਾਬਰਤਾ ਦਾ ਸਾਫ ਸੁਥਰਾ ਕੰਮ ਜਿਹੋ ਜਿਹਾ ਵੀ ਹੈ, ਬਰਾਬਰਤਾ ਦਾ ਕੰਮ ਦਿੱਤਾ ਜਾਊਗਾ। ਅਸੀਂ ਇਹ ਹੌਸਲਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਸੇਖੇ ਪਿੰਡ ਤੋਂ ਆਏ ਆ। ਛੇ ਟੀਮਾਂ ਚੱਲਦੀਆਂ ਨੇ ਸਾਡੇ। ਦੋ ਟੀਮਾਂ ਨੂੰ ਪੂਰਾ ਕੰਮ ਦਿੱਤਾ ਜਾਂਦਾ ਜੀ, ਚਾਰ ਟੀਮਾਂ ਦੇ ਕੋਈ ਬਸ ਕੋਈ ਉਹ ਨਹੀਂ ਹੈਗਾ। ਸਾਨੂੰ ਜੇ ਕੰਮ ਦੇਣਗੇ ਤਾਂ ਗੰਦੇ ਮੰਦੇ ਥਾਂ 'ਚ ਦੇਣਗੇ, ਪਾਣੀ ਵਾਲੇ ਥਾਂ 'ਚ ਦੇਣਗੇ। ਸੂਏ ਦਾ ਕੰਮ ਦਿੰਦੇ ਆ, ਸਾਨੂੰ ਪਾਣੀ 'ਚ ਉਤਰਨਾ ਪੈਂਦਾ ਜੀ। ਉੱਥੇ ਕੋਈ ਸਾਨੂੰ ਕੋਈ ਉਹ ਨਹੀਂ ਹੈਗਾ। ਉਹ ਕਹਿ ਦਿੰਦੇ ਵੀ ਇੱਥੇ ਵੜ ਜਾਓ, ਇੰਨਾ ਥਾਂ 70 ਫੁੱਟ ਸਾਨੂੰ ਥਾਂ ਦਿੰਦੇ ਆ ਜੀ। ਕੋਈ ਬੁੜਾ ਕੋਈ ਠੇਰਾ ਸਾਥੋਂ ਕੋਈ ਅੱਧਾ ਤੋਂ ਨਿਕਲਦਾ, ਅੱਧਾ ਤੋਂ ਨਹੀਂ ਨਿਕਲਦਾ ਜੀ, ਕੰਮ ਸਾਥੋਂ ਹੁੰਦਾ ਨਹੀਂ। ਅਸੀਂ ਜੀ ਕੀ ਕਰੀਏ, 500 ਸਾਡੀ ਦਿਹਾੜੀ ਕਰਨੀ ਚਾਹੀਦੀ ਹੈ। ਅਸੀਂ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ, ਸਾਡੇ 40-40 ਰੁਪਏ ਕਿਰਾਏ ਦੇ ਲੱਗਦੇ ਆ ਜੀ ਜਦੋਂ ਅਸੀਂ ਦੂਰ ਜਾਂਦੇ ਹਾਂ ਕੰਮ ਕਰਨ।
ਸਾਨੂੰ ਬਹੁਤ ਦੂਰ ਤੋਂ ਦਿੱਤਾ ਜਾਂਦਾ ਕੰਮ।
ਹਾਂਜੀ, ਸਾਨੂੰ ਬਹੁਤ ਦੂਰ ਕੰਮ ਦਿੱਤਾ ਜਾਂਦਾ ਜੀ। ਅਸੀਂ ਇੰਨਾ ਉਹ ਨਹੀਂ ਕਰ ਸਕਦੇ। ਜਿਹੜੇ ਦੋ ਟੀਮ ਜੀ, ਉਹਨਾਂ ਦਾ ਕੰਮ ਚੱਲੀ ਜਾਂਦਾ ਹਰ ਵਕਤ ਜੀ। ਸਾਨੂੰ ਕਹਿ ਦਿੰਦੇ ਆ ਕਿ ਤੁਹਾਡਾ 5-6 ਦਿਨਾਂ ਦਾ ਕੰਮ ਆਉਂਦਾ, ਸਾਨੂੰ 5 ਦਿਨਾਂ ਦਾ ਕੰਮ ਮਿਲਦਾ ਜੀ। ਸਾਨੂੰ ਪੰਜਵੇਂ ਦਿਨ ਕਹਿ ਦਿੰਦੇ ਆ ਕਿ ਸਰਕਾਰ ਦੇ ਪੈਸੇ ਖਤਮ ਹੋ ਗਏ ਜੀ। ਸਾਡਾ ਜੀ ਇਹ ਡੀਸੀ ਸਾਹਿਬ ਨੂੰ ਬੇਨਤੀ ਆ, ਸਾਡਾ ਕੋਈ ਮਾੜਾ ਮੋਟੀ ਫਰਿਆਦ ਸੁਣ ਲੈਣਾ। ਅਸੀਂ ਇਹਨਾਂ ਕੋਲ ਬੇਨਤੀ ਕਰਨੀ ਆਏ ਆ ਡੀਸੀ ਸਾਹਿਬ ਨੂੰ। ਕੋਈ ਸਾਡਾ ਧਰਨਾ ਨਹੀਂ, ਕੋਈ ਸਾਡਾ ਉਹ ਨਹੀਂ ਹੈਗਾ। ਅਸੀਂ ਤਾਂ ਬੇਨਤੀ ਕਰਨੀ ਆਏ ਆ, ਇਹਨਾਂ ਦਾ ਮੰਗ ਪੱਤਰ ਦੇਣ ਆਏ ਆ। ਸਾਡੀ ਬੇਨਤੀ ਮਨਜ਼ੂਰ ਕਰ ਲੈਣ ਡੀਸੀ ਸਾਹਿਬ ਨੂੰ, ਇਹੀ ਬੇਨਤੀ ਹੈ ਜੀ ਸਾਡੀ।
ਬਾਕੀ ਬਜ਼ੁਰਗਾਂ ਨੂੰ ਨਾ ਦੇਣ ਜਗ੍ਹਾ ਵੰਡ ਕੇ ਵੀ ਇੰਨਾ ਕੰਮ ਕਰਨ।
ਵਾਹਿਗੁਰੂ ਜੀ। ਹਾਂਜੀ, ਬਜ਼ੁਰਗਾਂ ਨੂੰ ਨਾ ਦੇਣ, ਬਜ਼ੁਰਗਾਂ ਦਾ ਉਵੇਂ ਹੋਵੇ ਨਾ, ਸਾਨੂੰ ਬਹੁਤ ਔਖਾ ਹੋ ਜਾਂਦਾ ਜੀ। ਸਾਨੂੰ ਸੂਇਆਂ ਦੇ ਵਿੱਚ ਉਤਰ ਕੇ ਪਾਣੀਆਂ ਦੇ ਵਿੱਚ ਕੰਮ ਕਰਨਾ, ਗੋਡੇ ਦੁਖਦੇ ਆ, ਕਿਸੇ ਦੀ ਢੂਹੀ ਦੁਖਦੀ ਹੈ ਜੀ। ਬਜ਼ੁਰਗ ਬੰਦਿਆਂ ਨੂੰ ਬਹੁਤ ਔਖਾ ਜੀ ਕੰਮ ਕਰਨਾ। ਗਿੱਲੇ ਥਾਂ 'ਚ ਕੰਮ ਕਰਨ ਦਾ ਬਹੁਤ ਸਾਨੂੰ ਮੁਸ਼ਕਲ ਹੋ ਜਾਂਦੀ ਆ। 70 ਫੁੱਟ ਮਿਣ ਕੇ ਦਿੰਦੇ ਆ ਜੀ ਸਾਥੋਂ, ਕੰਮ ਬਹੁਤ ਹੀ ਔਖਾ ਨਾਲ ਕੱਢਦੇ ਆ ਅਸੀਂ। ਮਗਰੋਂ ਕਹਿੰਦੇ, ਹਾਂਜੀ ਹਾਂ, ਮਗਰੋਂ ਸਾਨੂੰ, ਹਾਂਜੀ ਹਾਂ, ਡੀਸੀ ਸਾਹਿਬ ਨੂੰ ਇਹੀ ਬੇਨਤੀ ਆ, ਸਾਡੀ ਬੇਨਤੀ ਮਨਜ਼ੂਰ ਕਰ ਲੈਣਾ।
ਨਜਾਇਜ਼ ਕੰਮ ਲੈਂਦੇ ਨੇ। ਬੋਲੋ ਜੀ,
ਹਾਂਜੀ, ਨਮਸਕਾਰ ਡੀਸੀ ਸਾਹਿਬ ਨੂੰ ਜੀ। ਸਾਡੀ ਬਾਕੀ ਇਹ ਬੇਨਤੀ ਹੈਗੀ ਜੀ ਵੀ ਜਿਹੜਾ ਸਾਡਾ ਨਰੇਗਾ ਦਾ ਕੰਮ ਹੈਗਾ, ਇੱਕ ਤਾਂ ਬੇਨਤੀ ਥੋਥੋਂ ਜਿਹੜੇ ਇਹ ਲਿਖਾ ਕੇ ਲਿਜਾਂਦੇ ਨੇ, ਸਾਨੂੰ ਸੈਕਟਰੀ ਸਾਹਿਬ ਦਾ ਇਹ ਕਿਹਾ ਹੋਇਆ ਵੀ ਬਿਨਾਂ ਬਿਨਾਂ ਮਾਸਟਰ ਤੋਂ ਤੁਸੀਂ ਲੱਗਣਾ ਨਹੀਂ, ਥੋਥੋਂ ਇੱਥੇ ਲਿਖਾ ਕੇ ਲੈ ਜਾਂਦੇ ਨੇ।
ਉੱਚੀ ਬੋਲੋ। ਕੋਈ ਨਾ ਕੋਈ ਨਾ ਖੜੇ ਕਾਨੂੰਨ ਨਹੀਂ।
ਗਾਹਾਂ ਫਿਰ ਸਾਥੋਂ ਪੂਰਾ ਖਿੱਚਣਾ ਕੰਮ ਕਰਾਉਂਦੇ ਨੇ, ਕੋਈ ਵੀ ਕੰਮ ਹੈ ਚਾਹੇ। ਬਾਕੀ ਸਾਨੂੰ ਜਿਹੜੇ ਸਾਡੇ ਛੇ ਇਹ ਮੈਡਮਾਂ ਨੇ, ਛੇ ਦੇ ਵਿੱਚੋਂ ਚਾਰ ਨੂੰ ਕੰਮ ਨਹੀਂ ਮਿਲ ਰਿਹਾ, ਦੋ ਨੂੰ ਦੋ ਦਾ ਲਗਾਤਾਰ ਚੱਲਦਾ। ਬਾਕੀ ਰੇਲਵੇ ਦਾ ਕੰਮ ਸਾਨੂੰ ਜਮੀ ਨਹੀਂ ਮਿਲਿਆ। ਬਾਕੀ ਜਿਹੜੀ ਸਾਡੀ ਬੀਟੀ ਸਾਹਿਬ ਨੂੰ ਇਹ ਬੇਨਤੀ ਹੈ, ਰੇਲਵੇ ਦਾ ਕੰਮ ਵੀ ਸਾਨੂੰ ਮਿਲਣਾ ਚਾਹੀਦਾ ਹੈਗਾ। ਬਾਕੀ ਕਿਰਪਾ ਜੀ ਸੈਕਟਰੀ ਸਾਹਿਬ ਦਾ ਸਾਨੂੰ ਕਿਹਾ ਬਿਨਾਂ ਮਾਸਟਰਾਂ ਤੋਂ ਸਾਨੂੰ ਆਮ ਜਿਹੜੇ ਪਿੰਡਾਂ ਦੇ ਬੰਦੇ ਨੇ ਉਹ ਕਿਸੇ ਪੈਸੇ ਤੇ ਲਾ ਦਿੰਦੇ ਨੇ, ਕਿਸੇ ਕਿਤੇ। ਸਾਨੂੰ ਤੁਹਾਡੀ ਬੇਨਤੀ ਆ ਵੀ ਇਹ ਬਿਨਾਂ ਪੰਚਾਇਤ ਤੋਂ, ਬਿਨਾਂ ਮਾਸਟਰਾਂ ਤੋਂ ਸਾਨੂੰ ਕੰਮ ਤੇ ਧੱਕੇ ਨਹੀਂ ਲਾ ਲੈਂਦੇ ਨੇਗੇ।
ਸਾਡੇ ਬਜ਼ੁਰਗਾਂ ਦੀ ਉਮਰ ਦਾ ਲਿਹਾਜ਼ ਰੱਖਿਆ ਹੋਵੇ,
ਹਾਂ, ਵੀ ਸਾਡੇ ਕੰਨੀ ਦੇਖ ਕੇ ਮਾੜਾ ਮੋਟਾ ਬਜ਼ੁਰਗਾਂ ਕੰਨੀ ਦੇਖ ਕੇ ਜੀ, ਅਸੀਂ ਤਾਂ ਹੀ ਇੱਕ ਬੇਨਤੀ ਤੁਹਾਡੇ ਮੂਹਰੇ ਹੀ ਕਰਨਾ ਹੈ, ਮੰਗ ਪੱਤਰ ਦੇਣਾ ਹੈ ਤੁਹਾਨੂੰ ਜੀ।
ਸਾਡੇ ਬਜ਼ੁਰਗਾਂ ਦੀ।
ਕੋਈ ਸਾਡੀ ਹੋਰ ਧਰਨੇ ਧੁਰਨੇ ਦਾ ਕੋਈ ਬੇਨਤੀ ਹੈ ਵੀ ਸਾਡਾ ਧਰਨਾ ਨਹੀਂ ਹੈਗਾ, ਮੰਗ ਪੱਤਰ ਦੇਣਾ ਹੈ ਤੁਹਾਨੂੰ।
ਸੱਚ।
ਭੈਣੇ ਹੱਥ ਲਾਓ, ਆਓ ਥੋੜਾ ਜਿਹਾ ਹੱਥ ਅੱਗੇ ਕਰੋ। ਅੱਗੇ ਕਰੋ। ਸਰ, ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅਗਵਾਈ ਕਰ ਰਹੇ ਹਾਂ, ਕੰਮ ਇਹਨਾਂ ਦੇ ਵਰਕਰ ਆ, ਅਸੀਂ ਸਭ ਭੈਣ ਭਾਈਆਂ ਦੇ
ਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਬਹੁਤ ਧੰਨਵਾਦ ਤੁਹਾਡਾ ਜੀ।
ਨਾਲ ਖੜੇ ਹਾਂ। ਆਪ ਜੀ ਤੇ ਅਸੀਂ ਬਹੁਤ ਉਹ ਕਰਦੇ ਹਾਂ।
ਬਹੁਤ ਵਧੀਆ, ਬਹੁਤ ਵਧੀਆ, ਸਾਂਝਾ ਕਰਦੇ ਹਾਂ, ਕੋਈ ਗੱਲ ਨਹੀਂ। ਮੈਂ ਵੀਡੀਓ ਨੂੰ ਬੁਲਾ ਕੇ ਹੁਣੇ ਕਹਿ ਵੀ ਦਿੰਦਾ।
ਧੰਨਵਾਦ, ਬਹੁਤ ਧੰਨਵਾਦ।
ਜੀ ਸਰ, ਸ਼ੁਕਰੀਆ ਸਾਹਿਬ, ਧੰਨਵਾਦ।
Thank you.
ਆਜੋ ਭੈਣ,
ਲਓ।
ਬਹੁਤ ਬਹੁਤ ਸ਼ੁਕਰੀਆ।